ਗਿੱਦੜਬਾਹਾ ਦੇ ਸੂਝਵਾਨ ਤੇ ਸਤਿਕਾਰਯੋਗ ਲੋਕੋ, ਅੱਜ ਸਾਂਝੇ ਫਰੰਟ ਵੱਲੋਂ ਐਡੇ ਵੱਡੇ ਰੂਪ ਦੇ ਵਿੱਚ ਇੱਕ ਮਾਰਚ ਕੀਤਾ ਜਾ ਰਿਹਾ ਹੈ, ਜਿਹਦਾ ਕਾਰਨ ਅੱਜ ਤੁਹਾਨੂੰ ਅਸੀਂ ਦੱਸਣ ਆਏ ਹਾਂ। ਆਹ ਜਿਹੜੀ ਆਮ ਆਦਮੀ ਪਾਰਟੀ ਆ, ਜਿਹੜੀ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਨਿਕਲੀ ਸੀ ਕਿਸੇ ਵਕਤ, ਜਿਹੜੀ ਲੋਕਾਂ ਨੂੰ ਇਹ ਕਹਿੰਦੀ ਸੀ ਕਿ ਜਿਹੜੇ ਇਹਦੇ ਉਮੀਦਵਾਰ ਹੋਣਗੇ, ਉਹ ਅਸੀਂ ਇਹੋ ਜਿਹੇ ਉਮੀਦਵਾਰ ਲੈ ਕੇ ਆਵਾਂਗੇ ਜਿਹੜੇ ਆਮ ਘਰਾਂ ਦੇ ਜੰਮੇ ਜਾਏ ਹੋਣਗੇ, ਜਿਹੜੇ ਆਮ ਘਰਾਂ ਦੇ ਜਵਾਕਾਂ ਦੀਆਂ, ਆਮ ਘਰਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਸਮਝਦੇ ਹੋਣਗੇ, ਜਿਨ੍ਹਾਂ ਨੂੰ ਇਸ ਤਕਲੀਫ ਦਾ ਪਤਾ ਹੋਊ ਕਿ ਬੇਰੁਜ਼ਗਾਰੀ ਕੀ ਹੁੰਦੀ ਆ, ਜਿਨ੍ਹਾਂ ਨੂੰ ਇਸ ਤਕਲੀਫ ਦਾ ਪਤਾ ਹੋਊ ਕਿ ਮੰਡੀਆਂ 'ਚ ਰਾਤ ਨੂੰ ਰਾਤ ਕੱਟਣੀ ਝੋਨੇ ਦੀਆਂ ਢੇਰੀਆਂ ਤੇ ਪੈ ਕੇ ਕਿੰਨੀ ਔਖੀ ਹੁੰਦੀ ਆ, ਜਿਨ੍ਹਾਂ ਨੂੰ ਪਤਾ ਹੋਊ ਕਿ ਜਿਹੜੇ ਮਜ਼ਦੂਰ ਮੰਡੀਆਂ 'ਚ ਕੰਮ ਕਰਦੇ ਆ ਉਹਨਾਂ ਦੀ ਕੀ ਹਾਲਤ ਹੁੰਦੀ ਆ ਤੇ ਡੂਢ ਡੂਢ ਮਹੀਨਾ ਜਦੋਂ ਉਹ ਖੱਜਲ ਖੁਆਰ ਹੁੰਦੇ ਆ ਮੰਡੀਆਂ 'ਚ, ਉਹਨਾਂ ਦੀ ਕੀ ਤਕਲੀਫ ਹੁੰਦੀ ਆ। ਪਰ ਭਰਾਵੋ, ਸਾਡੀ ਇਹ ਤਰਾਸਦੀ ਰਹੀ ਆ, ਸਾਡੀ ਇਹ ਤਰਾਸਦੀ ਆ ਵੀ ਐਡਾ ਵੱਡਾ ਝੂਠ ਬੋਲਣ ਤੋਂ ਬਾਅਦ ਤੇ ਪਟਾਰੀ ਚੋਂ ਕੀ ਕੱਢਦੇ ਆ ਗਿੱਦੜਬਾਹੇ ਜਾ ਕੇ? ਪਟਾਰੀ ਚੋਂ ਕੱਢਦੇ ਆ ਡਿੰਪੀ ਢਿੱਲੋਂ, ਜਿਹੜਾ ਦੋ ਢਾਈ ਸੌ ਬੱਸਾਂ ਦਾ ਮਾਲਕ ਆ, ਜਿਹਨੂੰ ਨਹੀਂ ਪਤਾ ਕਿ ਲੋਕਾਂ ਦੀ ਬੇਰੁਜ਼ਗਾਰੀ ਪ੍ਰਤੀ ਕੀ ਪਹੁੰਚ ਹੁੰਦੀ ਆ, ਉਹਨੂੰ ਨਹੀਂ ਪਤਾ ਕਿ ਰਾਤ ਨੂੰ ਝੋਨੇ ਦੀ ਢੇਰੀ ਤੇ ਪਏ ਕਿਸਾਨ ਦੀ ਕੀ ਹਾਲਤ ਹੁੰਦੀ ਆ, ਉਹਨੂੰ ਨਹੀਂ ਪਤਾ ਕਿ ਪੱਖਾ ਲਾਉਣ ਵਾਲੇ ਮਜ਼ਦੂਰਾਂ ਦੀ ਕੀ ਹਾਲਤ ਹੁੰਦੀ ਆ, ਉਹਨੂੰ ਨਹੀਂ ਪਤਾ। ਉਹਨੂੰ ਕਾਹਦਾ ਪਤਾ? ਉਹਨੂੰ ਪਤਾ ਵੀ ਭਗਵੰਤ ਮਾਨ ਵਰਗੇ ਮੁੱਖ ਮੰਤਰੀਆਂ ਨੂੰ ਕਿਵੇਂ ਢੱਕ ਤੇ ਚੜਾਉਣਾ, ਉਹਨੂੰ ਇਸ ਗੱਲ ਦਾ ਪਤਾ ਕਿ ਕਿਵੇਂ ਆਪਦੀ ਟਿਕਟ ਨੂੰ ਬਰਕਰਾਰ ਕਰਕੇ ਲੋਕਾਂ 'ਚ ਜਾ ਕੇ ਵਿਚਾਰਾ ਜਿਹਾ ਬਣ ਕੇ ਇਹ ਕਹਿਣਾ ਵੀ ਯਾਰ ਤਿੰਨ ਵਾਰ ਹੋ ਗਿਆ ਮੈਨੂੰ ਲੋਕਾਂ ਨੇ ਹਰਾਇਆ, ਹੁਣ ਤੁਸੀਂ ਮੇਰਾ ਵੀ ਦਾਅ ਲਾ ਦਿਓ, ਕਿਉਂਕਿ ਉਹਨੂੰ ਲੱਗਦਾ ਕਿ ਉਹਦੀਆਂ ਬੱਸਾਂ ਦਾ ਕਾਫਲਾ ਅਜੇ ਛੋਟਾ, ਇਸ ਕਰਕੇ ਉਹ ਉਹਨੂੰ ਲੈ ਕੇ ਆਏ ਆ, ਉਹ ਕਾਰਪੋਰੇਟਾਂ ਦੇ ਦਲਾਲ ਨੂੰ ਲੈ ਕੇ ਆਏ ਆ। ਭਰਾਵੋ, ਕਾਰਪੋਰੇਟਾਂ ਦੇ ਦਲਾਲ ਨੂੰ, ਉਹ ਕਿਸੇ ਆਮ ਉਮ ਪਾਰਟੀ ਦਾ ਨਹੀਂ ਹੈ। ਤੇ ਜਦੋਂ ਉਹਦਾ ਦਾਅ ਲੱਗਿਆ ਆਉਣ ਵਾਲੀਆਂ ਚੋਣਾਂ 'ਚ ਤੇ ਉਹਨੇ ਇੱਥੋਂ ਜਿੱਤ ਕੇ ਤੇ ਗਾਹਲੀ ਵਾਰੀ ਜਦੋਂ ਸਰਕਾਰ ਬਣੀ, ਐ ਨਹੀਂ ਪਤਾ ਵੀ ਡੱਡੂ ਸਪੂਟਾ ਮਾਰ ਕੇ ਤੱਕੜੀ 'ਚ ਬਹਿ ਜੇ ਜਾਂ ਪੰਜੇ ਤੇ ਚੜ੍ਹ ਜੇ, ਉਹਨੂੰ ਨਹੀਂ ਪਤਾ ਇਸ ਗੱਲ ਦਾ। ਉਹਨੇ ਤਾਂ ਇਹ ਦੇਖਣਾ ਬਈ ਸਰਕਾਰ ਕਿਹਦੀ ਆ ਤੇ ਕਿਹਦੇ ਨਾਲ ਕਿਵੇਂ ਜਾਣਾ। ਇਹ ਸਾਰਾ ਕੁਝ ਕਿਉਂ ਕਰਦੇ ਆ? ਕਿਉਂਕਿ ਉਹਨੂੰ ਇਸ ਗੱਲ ਦਾ ਪਤਾ ਵੀ ਮੇਰੀ ਬੱਸ ਦਾ ਕੰਡਕਟਰ ਤਾਂ ਮੈਨੂੰ ਸਸਤੇ ਭਾਅ ਤੇ ਮਿਲੂ ਜੇ ਲੋਕਾਂ ਦੇ ਜਵਾਕ ਬੇਰੁਜ਼ਗਾਰ ਹੋਣਗੇ। ਉਹਨੂੰ ਪਤਾ ਵੀ ਮੈਨੂੰ ਦਫ਼ਤਰ 'ਚ ਬਿਠਾਉਣ ਵਾਲਾ ਕੰਮ ਆ ਕੰਪਿਊਟਰ ਆਪਰੇਟਰ, ਤਾਂ ਸਸਤੇ ਭਾਅ ਤੇ ਮਿਲਣਾ ਭਰਾਵੋ। ਜੇ ਸਰਕਾਰੀ ਅਦਾਰੇ ਬੰਦ ਹੋਣਗੇ, ਉਧਰਲੀਆਂ ਨੌਕਰੀਆਂ ਬੰਦ ਹੋਣਗੀਆਂ, ਤਾਂ ਸਾਡੇ ਕੋਲੇ ਆਉਣਾ। ਉਹਨੂੰ ਇਹ ਸਾਰੀਆਂ ਗੱਲਾਂ ਦਾ ਪਤਾ। ਉਹ ਗੱਲ ਨਾਪ ਤੋਲ ਕੇ ਕਰਦੇ ਆ ਤੇ ਅਸੀਂ ਭਰਾਵੋ ਜਜ਼ਬਾਤਾਂ 'ਚ ਬੈਠ ਕੇ ਕਰਦੇ ਆ ਗੱਲ। ਇਸ ਕਰਕੇ ਗਿੱਦੜਬਾਹੇ ਹਲਕੇ ਦੇ ਸਾਰੇ ਵੋਟਰਾਂ ਨੂੰ ਅੱਜ ਇੰਨੇ ਲੋਕ ਇਕੱਠੇ ਹੋ ਕੇ ਇਹ ਗੱਲ ਦੀ ਅਪੀਲ ਕਰਨ ਆਏ ਆ ਵੀ ਇਹ ਕਾਰਪੋਰੇਟਾਂ ਦੇ ਦਲਾਲ ਆ, ਇਹਨਾਂ ਕੋਲੇ ਪੈਸਾ ਉਹਨਾਂ ਦਾ ਆਉਂਦਾ ਆ। ਜਿਹੜੇ ਤੁਸੀਂ ਵੱਡੇ ਵੱਡੇ ਪੋਸਟਰ ਦੇਖਦੇ ਹੋ, ਇਹ ਆਪਦੀ ਕਮਾਈ ਚੋਂ ਨਹੀਂ ਲਾਉਂਦੇ ਭਰਾਵੋ। ਇਹ ਲਾਉਂਦੇ ਕੀਹਤੋਂ ਆ? ਇਹ ਅਡਾਨੀਆਂ, ਅੰਬਾਨੀਆਂ ਤੇ ਵੱਡੀਆਂ ਕੰਪਨੀਆਂ ਦੇ ਦਿੱਤੇ ਹੋਏ ਮਾਇਆ ਦੇ ਜਾਲ ਚੋਂ ਆਉਂਦੇ ਆ ਆਹ ਪੋਸਟਰ। ਇਹ ਤੁਸੀਂ ਪੈਸਾ ਨਹੀਂ ਕਦੇ ਦਿੱਤਾ ਇਹਨਾਂ ਨੂੰ, ਇਸ ਕਰਕੇ ਨਹੀਂ ਲੱਗੇ ਇਹਨਾਂ ਦੇ ਇਹ ਪੋਸਟਰ। ਤੁਹਾਨੂੰ ਤਾਂ ਪੈਸਾ ਆਥਣੇ ਜੇ ਵੰਡਣ ਆਉਂਦੇ ਆ। ਤੁਹਾਡੇ ਮਜ਼ਦੂਰ ਵਰਗ ਦੇ ਵਿੱਚ, ਤੁਹਾਡੇ ਕਿਸਾਨ ਵਰਗ ਦੇ ਵਿੱਚ ਇਹ ਕਹਿਣ ਆਉਣਗੇ ਵੀ ਵੋਟਾਂ ਦੱਸੋ ਕਿਸ ਭਾਅ ਪਵਾਓਗੇ। ਇਹ ਤਾਂ ਭਾਅ ਲਾਉਂਦੇ ਆ ਤੁਹਾਡੀਆਂ ਵੋਟਾਂ ਦਾ। ਇਸ ਕਰਕੇ ਇਹਨਾਂ ਕੋਲੇ ਤਾਂ ਪੈਸੇ ਦੀ ਘਾਟ ਨਹੀਂ ਭਰਾਵੋ, ਇਹ ਮਾਇਆ ਦੇ ਸਿਰ ਤੇ ਜਿੱਤਦੇ ਆ। ਇਹ ਮਾਇਆ ਆਉਂਦੀ ਕਿਹਦੀ ਆ? ਇਹ ਕਾਰਪੋਰੇਟਾਂ ਦੀ ਆਉਂਦੀ ਆ ਮਾਇਆ। ਧੜਾ ਧੜਾ ਆਮ ਆਦਮੀ ਪਾਰਟੀ ਦੇ ਕਦੇ ਖਾਤੇ ਚੈੱਕ ਕਰਕੇ ਦੇਖਿਓ, ਜਿਹਦੇ ਚ ਕੇਜਰੀਵਾਲ ਫਸਿਆ ਵੀ ਸੀ ਸ਼ਰਾਬ ਦੇ ਠੇਕੇਦਾਰਾਂ 'ਚ। ਇਹ ਉਧਰੋਂ ਆਉਂਦੀ ਆ ਮਾਇਆ, ਤੇ ਜਦੋਂ ਮਾਇਆ ਉਧਰੋਂ ਆਊਗੀ ਤਾਂ ਲਾਜ਼ਮੀ ਤੌਰ ਤੇ ਇਹ ਕਾਰਪੋਰੇਟਾਂ